ਸ਼ਲੋਕ ਮਹੱਲਾ ਚੌਥਾ। ਹਮਰੇ ਹਰ ਜਗ ਜੀਵਨਾ, ਹਰ ਜਪਿਓ ਹਰ ਗੁਰ ਮੰਤ। ਹਰਿ ਅਗਮ ਅਗੋਚਰ ਅਗਮ ਹਰ, ਹਰ ਮਿਲਿਆ ਆਏ ਅਚਿੰਤ। ਹਰਿ ਆਪੇ ਘਟ ਘਟ ਵਰਤਦਾ, ਹਰਿ ਆਪੇ ਆਪ ਬੇਅੰਤ। ਹਰਿ ਆਪੇ ਸਭ ਰਸ ਭੋਗਦਾ, ਹਰਿ ਆਪੇ ਕਵਲਾ ਕੰਤ। ਹਰਿ ਆਪੇ ਭਿਖਿਆ ਪਾਏਂਦਾ, ਸਭ ਸਿਸ਼ਟ ਉਪਾਈ ਜੀ ਜੰਤ। ਹਰ ਦੇਵ ਦਾਨ ਦਿਆਲ ਪ੍ਰਭ, ਹਰ ਮੰਗਹਿ ਹਰ ਜਨ ਸੰਤ। ਜਨ ਨਾਨਕ ਕੇ ਪ੍ਰਭ ਆਏ ਮਿਲ, ਹਮ ਗਾਵਹਿ ਹਰ ਗੁਣ ਸ਼ੰਤ। ਮਹੱਲਾ ਚੌਥਾ। ਹਰ ਪ੍ਰਭ ਸੱਜਣ ਨਾਮ ਹਰ, ਮੈਂ ਮਨ ਤਨ ਨਾਮ ਸਰੀਰ। ਸਭ ਆਸਾਂ ਗੁਰਮੁਖ ਪੂਰੀਆਂ, ਜਨ ਨਾਨਕ ਸੁਣ ਹਰ ਧੀਰ। ਪੌੜੀ। ਹਰਿ ਊਤਮ ਹਰਿਆ ਨਾਮ ਹੈ, ਹਰ ਪੁਰਖ ਨਿਰੰਜਨ ਮੌਲਾ। ਜੋ ਜਪਦੇ ਹਰ ਹਰ ਦਿਨ ਸਰਾਤ, ਤਿਨ ਸੇਵੇ ਚਰਨ ਨਿਤ ਕੌਲਾ। ਨਿਤ ਸਾਰ ਸੰਭਾਲੇ ਸਭ ਜੀ ਜੰਤ, ਹਰ ਵਸੈ ਨਿਕਟ ਸਭ ਜੌਲਾ। ਸੋ ਬੂਝੈ ਜਿਸ ਆਪ ਬੁਝਾਏ ਸੀ, ਜਿਸ ਸਤਿਗੁਰ ਪੁਰਖ ਪ੍ਰਭ ਸੌਲਾ। ਸਭ ਗਾਵੋ ਗੁਣ ਗੋਵਿੰਦ ਹਰੇ, ਗੋਵਿੰਦ ਹਰੇ, ਗੋਵਿੰਦ ਹਰੇ, ਗੁਣ ਗਾਵਤ ਗੁਣੀ ਸਮੌਲਾ। ਸ਼ਲੋਕ ਮਹੱਲਾ ਚੌਥਾ। ਸੁਤਿਆਂ ਹਰ ਪ੍ਰਭ ਚੇਤ ਮਨ, ਹਰ ਸਹਿਜ ਸਮਾਧ ਸਮਾਏ। ਜਨ ਨਾਨਕ ਹਰ ਹਰ ਚਾਉ ਮਨ, ਗੁਰ ਤੁਠਾ ਮੇਲੇ ਮਾਏ। ਮਹੱਲਾ ਚੌਥਾ। ਹਰ ਇਕਸ ਸੇਤੀ ਪਿਰਹੜੀ, ਹਰ ਇੱਕੋ ਮੇਰਾ ਚਿੱਤ। ਜਨ ਨਾਨਕ ਇਕ ਆਧਾਰ ਹਰ, ਪ੍ਰਭ ਇਕਸ ਤੇ ਗਤ ਪਤ। ਪੌੜੀ। ਪੰਚੇ ਸ਼ਬਦ ਵੱਜੇ ਮਤ ਗੁਰਮਤ, ਵਡਭਾਗੀ ਅਨਹਦ ਵੱਜਿਆ। ਆਨੰਦ ਮੂਲ RAM ਸਭ ਦੇਖਿਆ, ਗੁਰ ਸ਼ਬਦੀ ਗੋਬਿੰਦ ਗੱਜਿਆ। ਆਦ ਜਗਾਦ ਵੇਸ ਹਰ ਏਕੋ, ਮਤ ਗੁਰਮਤ ਹਰ ਪ੍ਰਭ ਭਜਿਆ। ਹਰ ਦੇਵ ਦਾਨ ਦਿਆਲ ਪ੍ਰਭ, ਜਨ ਰਾਖੋ ਹਰ ਪ੍ਰਭ ਲੱਜਿਆ। ਸਭ ਧਨ ਕਹੋ ਗੁਰ ਸਤਿਗੁਰੂ, ਗੁਰ ਸਤਿਗੁਰੂ, ਜਿਤ ਮਿਲ ਹਰ ਪੜਦਾ ਕੱਜਿਆ। ਸ਼ਲੋਕ ਮਹੱਲਾ ਚੌਥਾ। ਭਗਤ ਸਰੋਵਰ ਉਛਲੈ, ਸੁਭਾਰ ਭਰੇ ਵਹਨ। ਜਿਨਾ ਸਤਿਗੁਰ ਮੰਨਿਆ, ਜਨ ਨਾਨਕ ਵੱਡ ਭਾਗ ਲਹਨ। ਮਹੱਲਾ ਚੌਥਾ। ਹਰ ਹਰ ਨਾਮ ਅਸੰਖ ਹਰ, ਹਰ ਕੇ ਗੁਣ ਕਥਨ ਨਾ ਜਾਹੇ। ਹਰ ਹਰ ਅਗਮ ਅਗਾਧ ਹਰ, ਜਨ ਕਿਤ ਬਿਦ ਮਿਲਹਿ ਮਲਾਹੇ। ਹਰ ਹਰ ਜਸ ਜਪਤ ਜਪੰਤ ਜਨ, ਇਕ ਤਿਲ ਨਹੀਂ ਕੀਮਤ ਪਾਏ। ਜਨ ਨਾਨਕ ਹਰ ਅਗਮ ਪ੍ਰਭ, ਹਰ ਮੇਲ ਲੈ ਹੋ ਲੜ ਲਾਏ। ਪੌੜੀ। ਹਰ ਅਗਮ ਅਗੋਚਰ ਅਗਮ ਹਰ, ਕਿਉ ਕਰ ਹਰ ਦਰਸ਼ਨ ਪਿੱਖਾਂ। ਕਿਸ ਵਖਰ ਹੋਏ ਸੋ ਵਰਨੀਐ, ਤਿਸ ਰੂਪ ਨਾ ਰਿਖਾ। ਜਿਸ ਬੁਝਾਏ ਆਪ ਬੁਝਾਏ ਦੇ, ਸੋਈ ਜਨ ਦਿਖਾ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਧੰਨ ਧੰਨ ਸੋ ਰਸਨਾ ਧੰਨ ਕਰ, ਧੰਨ ਸੋ ਪਾਧਾ ਸਤਿਗੁਰੂ, ਜਿਤ ਮਿਲ ਹਰ ਲੇਖਾ ਲਿਖਾ। ਸ਼ਲੋਕ ਮਹੱਲਾ ਚੌਥਾ। ਹਰ ਹਰ ਨਾਮ ਅੰਮ੍ਰਿਤ ਹੈ, ਹਰ ਜਪੀਐ ਸਤਿਗੁਰ ਭਾਈ। ਹਰ ਹਰ ਨਾਮ ਪਵਿੱਤ ਹੈ, ਹਰ ਜਪਤ ਸੁਨਤ ਦੁਖ ਜਾਏ। ਹਰ ਨਾਮ ਤਿੰਨੀ ਅਰਾਧਿਆ, ਜਿਨ ਮਸਤਕ ਲਿਖਿਆ ਧੁਰ ਪਾਏ। ਹਰ ਦਰਗਾਹ ਜਨ ਪੈ ਨਾਈਅਨ, ਜਿਨ ਹਰ ਮਨ ਵਸਿਆ ਆਏ। ਜਨ ਨਾਨਕ ਤੇ ਮੁਖ ਉਜਲੇ, ਜਿਨ ਹਰ ਸੁਣਿਆ ਮਨ ਭਾਏ। ਮਹੱਲਾ ਚੌਥਾ। ਹਰ ਹਰ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਜਿਨ ਧੁਰ ਮਸਤਕ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਤਨ ਮਨ ਸੀਤਲ ਹੋਇਆ, ਸ਼ਾਂਤ ਵਸੀ ਮਨ ਆਏ। ਨਾਨਕ ਹਰ ਹਰ ਚਾਹੁੰਦਿਆਂ, ਸਭ ਦਾਲਦ ਦੁਖ ਲਹਿ ਜਾਏ। ਪੌੜੀ। ਹਉ ਵਾਰਿਆ ਤਿਨ ਕੋ ਸਦਾ ਸਦਾ, ਜਿਨਾ ਸਤਿਗੁਰ ਮੇਰਾ ਪਿਆਰਾ ਦੇਖਿਆ। ਤਿਨ ਕੋ ਮਿਲਿਆ ਮੇਰਾ ਸਤਿਗੁਰੂ, ਜਿਨ ਕੋ ਧੁਰ ਮਸਤਕ ਲੇਖਿਆ। ਹਰ ਅਗਮ ਧਿਆਇਆ ਗੁਰਮਤੀ, ਤਿਸ ਰੂਪ ਨਹੀਂ ਪ੍ਰਭ ਰੇਖਿਆ। ਗੁਰਬਚਨ ਧਿਆਇਆ ਜਿਨਾ ਅਗਮ ਹਰ, ਤੇ ਠਾਕੁਰ ਸੇਵਕ ਰਲ ਏਕਿਆ। ਸਭ ਕਹੋ ਮੁਖੋਂ ਨਰ ਨਰ ਹਰੇ, ਨਰ ਨਰ ਹਰੇ, ਨਰ ਨਰ ਹਰੇ, ਹਰ ਲਾਹਾ ਹਰ ਭਗਤ ਵਸੇਖਿਆ। ਸ਼ਲੋਕ ਮਹੱਲਾ ਚੌਥਾ। RAM ਨਾਮ ਰਮ ਰਵ ਰਹੇ, ਰਮ ਰਾਮੋ ਰਾਮ ਰਮੀਤ। ਘਟ ਘਟ ਆਤਮ ਰਾਮ ਹੈ, ਪ੍ਰਭ ਖੇਲ ਕੀਓ ਰੰਗ ਰੀਤ। ਹਰ ਨਿਕਟ ਵਸੈ ਜਗ ਜੀਵਨਾ, ਪਰਗਾਸ ਕੀਓ ਗੁਰਮੀਤ। ਹਰ ਸੁਆਮੀ ਹਰ ਪ੍ਰਭ ਤਿਨ ਮਿਲੇ, ਜਿਨ ਲਿਖਿਆ ਧੁਰ ਹਰ ਪ੍ਰੀਤ। ਜਨ ਨਾਨਕ ਨਾਮ ਧਿਆਇਆ, ਗੁਰ ਬਚਨ ਜਪਿਓ ਮਨ ਚੀਤ। ਮਹੱਲਾ ਚੌਥਾ। ਹਰ ਪ੍ਰਭ ਸੱਜਣ ਲੋੜ ਲਹੋ, ਭਾਗ ਵਸੈ ਵਡ ਭਾਗ। ਗੁਰ ਪੂਰੈ ਦੇਖਾਲਿਆ, ਨਾਨਕ ਹਰ ਲਿਵ ਲਾਗ। ਪੌੜੀ। ਧੰਨ ਧੰਨ ਸੁਹਾਵੀ ਸਫਲ ਘੜੀ, ਜਿਤ ਹਰ ਸੇਵਾ ਮਨ ਭਾਣੀ। ਹਰ ਕਥਾ ਸੁਨਾਵੋ ਮੇਰੇ ਗੁਰ ਸਿੱਖੋ, ਮੇਰੇ ਹਰ ਪ੍ਰਭ ਅਕਥ ਕਹਾਣੀ। ਕਿਉ ਪਾਈਐ ਕਿਉ ਦੇਖੀਐ, ਮੇਰਾ ਹਰ ਪ੍ਰਭ ਸੁਘੜ ਸੁਜਾਣੀ। ਹਰ ਮੇਲ ਦਿਖਾਏ ਆਪ ਹਰ, ਗੁਰਬਚਨੀ ਨਾਮ ਸਮਾਣੀ। ਤਿਨ ਵਿਟੋ ਨਾਨਕ ਵਾਰਿਆ, ਜੋ ਜਪਦੇ ਹਰ ਨਿਰਬਾਣੀ। ਸ਼ਲੋਕ ਮਹੱਲਾ ਚੌਥਾ। ਹਰ ਪ੍ਰਭ ਰਤੇ ਲੋਇਣਾ, ਗਿਆਨ ਅੰਜਨ ਗੁਰ ਦੇ, ਮੈਂ ਪ੍ਰਭ ਸੱਜਣ ਪਾਇਆ, ਜਨ ਨਾਨਕ ਸਹਿਜ ਮਿਲੇ। ਮਹੱਲਾ ਚੌਥਾ। ਗੁਰਮੁਖ ਅੰਤਰ ਸ਼ਾਂਤ ਹੈ, ਮਨ ਤਨ ਨਾਮ ਸਮਾਈ। ਨਾਮ ਚਿਤਵੈ ਨਾਮੋ ਪੜੈ, ਨਾਮ ਰਹੈ ਲਿਵ ਲਾਇ। ਨਾਮ ਪਦਾਰਥ ਪਾਈਐ, ਚਿੰਤਾ ਗਈ ਬਿਲਾਇ। ਸਤਿਗੁਰ ਮਿਲਿਐ ਨਾਮ ਊਪਜੈ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮੇ ਰਤਿਆਂ, ਨਾਮੋ ਪੱਲੇ ਪਾਏ ਪੌੜੀ। ਤੁਧ ਆਪੇ ਜਗਤ ਉਪਾਏ ਕੈ, ਤੁਧ ਆਪੇ ਵਸਗਤ ਕੀਤਾ। ਇਕ ਮਨਮੁਖ ਕਰ ਹਰਾਇਨ, ਇਕ ਨਾ ਮੇਲ ਗੁਰੂ ਤਿਨਾ ਜੀਤਾ। ਹਰ ਊਤਮ ਹਰ ਪ੍ਰਭ ਨਾਮ ਹੈ, ਗੁਰ ਬਚਨ ਸੁਭਾਗੈ ਲੀਤਾ। ਦੁਖ ਦਾਲਦ ਸਭੋ ਲਹਿ ਗਿਆ, ਜਾ ਨਾਉ ਗੁਰੂ ਹਰ ਦੀਤਾ। ਸਭ ਸੇਵ ਹੋ ਮੋਹਨੋ ਮਨ ਮੋਹਨੋ ਜਗ ਮੋਹਨੋ, ਜਿਨ ਜਗਤ ਉਪਾਏ ਸਭੋ ਵਸ ਕੀਤਾ। ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉ ਮੈਂ ਰੋਗ ਹੈ, ਭ੍ਰਮ ਭੂਲੇ ਮਨ ਮੁਖ ਦੁਰਜਨਾ। ਨਾਨਕ ਰੋਗ ਵੰਝਾਏ, ਮਿਲ ਸਤਿਗੁਰ ਸਾਧੂ ਸੱਜਣਾ। ਮਹੱਲਾ ਚੌਥਾ। ਮਨ ਤਨ ਧਾਮ ਸੰਘਾਰਵਾ, ਜਾਂ ਦੇਖਾਂ ਹਰ ਨੈਣੇ। ਨਾਨਕ ਸੋ ਪ੍ਰਭ ਮੈਂ ਮਿਲੈ, ਹਉ ਜੀਵਾ ਸਦ ਸੁਣੇ ਪੌੜੀ। ਜਗਨਨਾਥ ਜਗਦੀਸ਼ਰ ਕਰਤੇ, ਅਪਰੰਪਰ ਪੁਰਖ ਅਤੋਲ। ਹਰ ਨਾਮ ਧਿਆਵੋ ਮੇਰੇ ਗੁਰ ਸਿੱਖੋ, ਹਰਿ ਊਤਮ ਹਰ ਨਾਮ ਅਮੋਲ। ਜਿਨ ਧਿਆਇਆ ਹਿਰਦੈ ਦਿਨ ਸਰਾਤ, ਤੇ ਮਿਲੇ ਨਹੀਂ ਹਰ ਰੋਲ। ਵਡ ਭਾਗੀ ਸੰਗਤ ਮਿਲੈ, ਗੁਰ ਸਤਿਗੁਰ ਪੂਰਾ ਬੋਲ। ਸਭ ਧਿਆਵੋ ਨਰ ਨਾਰਾਇਣੋ ਨਾਰਾਇਣੋ, ਜਿਤ ਚੂਕਾ ਜਮ ਝਗੜ ਚੁਗੋਲ। ਸ਼ਲੋਕ ਮਹੱਲਾ ਚੌਥਾ। ਹਰ ਜਨ ਹਰ ਹਰ ਚਾਹੁੰਦਿਆਂ, ਸਰ ਸੰਧਿਆ ਗਾਵਾਰ। ਨਾਨਕ ਹਰ ਜਨ ਹਰ ਲਿਵ ਉਬਰੇ, ਜਿਨ ਸੰਧਿਆ ਤਿਸ ਫਿਰ ਮਾਰ। ਮਹੱਲਾ ਚੌਥਾ। ਅੱਖੀਂ ਪ੍ਰੇਮ ਕਸਾਈਆਂ, ਹਰ ਹਰ ਨਾਮ ਪਿਖੰਨ। ਜੇ ਕਰ ਦੂਜਾ ਦੇਖਦੇ, ਜਨ ਨਾਨਕ ਕੱਢ ਚੰਨ ਪੌੜੀ। ਜਲ ਥਲ ਮਹੀਅਲ ਪੂਰਨੋ, ਅਪਰੰਪਰ ਸੋਈ। ਜੀ ਜੰਤ ਪ੍ਰਿਤਪਾਲਦਾ, ਜੋ ਕਰੇ ਸੋ ਹੋਈ। ਮਾਤ ਪਿਤਾ ਸੁਤ ਭਰਾਤ ਮੀਤ, ਤਿਸ ਬਿਨ ਨਹੀਂ ਕੋਈ। ਘਟ ਘਟ ਅੰਤਰ ਰਵ ਰਹਿਆ, ਜਪਿਓ ਜਨ ਕੋਈ। ਸਗਲ ਜਪੋ ਗੋਪਾਲ ਗੁਣ, ਪ੍ਰਗਟ ਸਭ ਲੋਈ। ਸ਼ਲੋਕ ਮਹੱਲਾ ਚੌਥਾ। ਗੁਰਮੁਖ ਮਿਲੇ ਸੇ ਸੱਜਣਾ, ਹਰ ਪ੍ਰਭ ਪਾਇਆ ਰੰਗ।
ਜਨ ਨਾਨਕ ਨਾਮ ਸਲਾਹੇ ਤੂੰ, ਲੁੱਡ ਲੁੱਡ ਦਰਗਹਿ ਵਾਂਝ। ਮਹੱਲਾ ਚੌਥਾ। ਹਰ ਤੂੰ ਹੈ ਦਾਤਾ ਸਭ ਸਦਾ, ਸਭ ਜੀ ਤੁਮਾਰੇ, ਸਭ ਤੁਧੈ ਨੂੰ ਅਰਾਧ ਦੇ, ਦਾਨ ਦੇਹ ਪਿਆਰੇ। ਹਰ ਦਾਤੈ ਦਾਤਾਰ ਹੱਥ ਕੱਢਿਆ, ਮੀਂਹ ਉਠਾ ਸੈਂਸਾਰੇ। ਅਨ ਜੰਮਿਆ ਖੇਤੀ ਭਾਉ ਕਰ, ਹਰ ਨਾਮ ਸਮਾਰੇ। ਜਨ ਨਾਨਕ ਮੰਗੈ ਦਾਨ ਪ੍ਰਭ, ਹਰ ਨਾਮ ਆਧਾਰੇ। ਪੌੜੀ। ਇੱਛਾ ਮਨ ਕੀ ਪੂਰੀਐ, ਜਪੀਐ ਸੁਖ ਸਾਗਰ। ਹਰ ਕੇ ਚਰਨ ਅਰਾਧੀਐ, ਗੁਰ ਸ਼ਬਦ ਰਤਨਾਗਰ। ਮਿਲ ਸਾਧੂ ਸੰਗ ਉਧਾਰ ਹੋਏ, ਫਾਟੈ ਜਮ ਕਾਗਰ। ਜਨਮ ਪਦਾਰਥ ਜੀਤੀਐ, ਜਪ ਹਰ ਬੈਰਾਗਰ। ਸਭ ਪਵੋ ਸਰਨ ਸਤਿਗੁਰੂ ਕੀ, ਬਿਨਸੈ ਦੁਖ ਦਾਗਰ। ਸ਼ਲੋਕ ਮਹੱਲਾ ਚੌਥਾ। ਹਉ ਢੁੰਢੇਂਦੀ ਸੱਜਣਾ, ਸੱਜਣ ਮੈਂਢੈ ਨਾਲ। ਜਨ ਨਾਨਕ ਅਲਖ ਨਾ ਲਖੀਐ, ਗੁਰਮੁਖ ਦੇ ਦਿਖਾਲ। ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸੱਚੈ, ਤਿਸ ਬਿਨ ਰਹਿਣ ਨਾ ਜਾਈ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਹਰ ਰਸ ਰਸਨ ਰਸਾਈ। ਪੌੜੀ। ਕੋਈ ਗਾਵੈ ਕੋ ਸੁਣੈ, ਕੋ ਉਚਰ ਸੁਨਾਵੈ। ਜਨਮ ਜਨਮ ਕੀ ਮਲ ਉਤਰੈ, ਮਨ ਚਿੰਦਿਆ ਪਾਵੈ। ਆਵਣ ਜਾਣਾ ਮੇਟੀਐ, ਹਰ ਕੇ ਗੁਣ ਗਾਵੈ। ਆਪ ਤਰਹਿ ਸੰਗੀ ਤਰਾਹੇ, ਸਭ ਕੁਟੰਬ ਤਰਾਵੈ। ਜਨ ਨਾਨਕ ਤਿਸ ਬਲਿਹਾਰਨੈ, ਜੋ ਮੇਰੇ ਹਰ ਪ੍ਰਭ ਭਾਵੈ। ਸ਼ੁੱਧ। ਰਾਗ ਕਾਨੜਾ ਬਾਣੀ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ RAM ਰਾਏ ਅੰਤਰ ਜਾਮੀ, ਜੈਸੇ ਦਰਪਨ ਮਾਹੇ ਬਦਨ ਪਰਵਾਨੀ। ਰਹਾਉ। ਬਸੈ ਘਟਾ ਘਟ ਲੀਪ ਨਾ ਛੀਪੈ, ਬੰਧਨ ਮੁਕਤਾ ਜਾਤ ਨਾ ਦੀਸੈ। ਪਾਣੀ ਮਾਹੇ ਦੇਖ ਮੁਖ ਜੈਸਾ, ਨਾਮੇ ਕੋ ਸੁਆਮੀ ਬੀਠਲ ਐਸਾ। ਰਾਗ ਕਲਿਆਣ ਮਹੱਲਾ ਚੌਥਾ। ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਮਾ ਰਮ ਰਾਮੈ ਅੰਤ ਨਾ ਪਾਇਆ, ਹਮ ਬਾਰਕ ਪ੍ਰਿਤਪਾਰੇ ਤੁਮਰੇ। ਤੂੰ ਬੜ ਪੁਰਖ ਪਿਤਾ ਮੇਰਾ ਮਾਇਆ। ਰਹਾਉ। ਹਰ ਕੇ ਨਾਮ ਅਸੰਖ ਅਗਮ ਹੈ, ਅਗਮ ਅਗਮ ਹਰ ਰਾਇਆ। ਗੁਣੀ ਗਿਆਨੀ ਸੁਰਤ ਬਹੁ ਕੀਨੀ, ਇਕ ਤਿਲ ਨਹੀਂ ਕੀਮਤ ਪਾਇਆ। ਗੋਬਿੰਦ ਗੁਣ ਗੋਬਿੰਦ ਸਦ ਗਾਵਹਿ, ਗੁਣ ਗੋਬਿੰਦ ਅੰਤ ਨਾ ਪਾਇਆ। ਤੂੰ ਅਮਿਤ ਅਤੋਲ ਅਪਰੰਪਰ ਸੁਆਮੀ, ਬਹੁ ਜਪੀਐ ਥਾਹ ਨਾ ਪਾਇਆ। ਉਸਤਤ ਕਰਹਿ ਤੁਮਰੀ ਜਨ ਮਾਧੋ, ਗੁਣ ਗਾਵਹਿ ਹਰ ਰਾਇਆ। ਤੁਮ ਜਲ ਨਿਦ ਹਮ ਮੀਨੇ ਤੁਮਰੇ, ਤੇਰਾ ਅੰਤ ਨਾ ਕਤਹੂ ਪਾਇਆ। ਜਨ ਕੋ ਕਿਰਪਾ ਕਰੋ ਮਧਸੂਦਨ, ਹਰ ਦੇਵੋ ਨਾਮ ਜਪਾਇਆ। ਮੈਂ ਮੂਰਖ ਅੰਧਲੇ ਨਾਮ ਟੇਕ ਹੈ, ਜਨ ਨਾਨਕ ਗੁਰਮੁਖ ਪਾਇਆ। ਕਲਿਆਣ ਮਹੱਲਾ ਚੌਥਾ। ਹਰ ਜਨ ਗੁਣ ਗਾਵਤ ਹੱਸਿਆ, ਹਰ ਹਰ ਭਗਤ ਬਣੀ ਮਤ ਗੁਰਮਤ। ਧੁਰ ਮਸਤਕ ਪ੍ਰਭ ਲਿਖਿਆ ਰਹਾਉ। ਗੁਰ ਕੇ ਪੱਗ ਸਿਮਰੋਂ ਦਿਨ ਰਾਤੀ, ਮਨ ਹਰ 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 ਬਸਿਆ। ਹਰ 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 ਕੀਰਤ ਜਗ ਸਾਰੀ, ਘਸ ਚੰਦਨ ਜਸ ਘਸਿਆ। ਹਰ ਜਨ ਹਰ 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 ਲਿਵ ਲਾਈ, ਸਭ ਸਾਕਤ ਖੋਜ ਪਿਆ। ਜਿਉ ਕਿਰਤ ਸੰਜੋਗ ਚੱਲਿਓ ਨਰ ਨਿੰਦਕ, ਪਗ ਨਾਗਨ ਛੋਹੇ ਜਲਿਆ। ਜਨ ਕੇ ਤੁਮ ਹਰ ਰਾਖੇ ਸੁਆਮੀ, ਤੁਮ ਜੁਗ ਜੁਗ ਜਨ ਰਖਿਆ। ਕਹਾਂ ਭਇਆ ਦੈਤ ਕਰੀ ਬਖੀਲੀ, ਸਭ ਕਰ ਕਰ ਝਰ ਪਰਿਆ। ਜੇਤੇ ਜੀ ਜੰਤ ਪ੍ਰਭ ਕੀਏ, ਸਭ ਕਾਲੈ ਮੁਖ ਗ੍ਰਸਿਆ। ਹਰ ਜਨ ਹਰ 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 ਪ੍ਰਭ ਰਾਖੀ, ਜਨ ਨਾਨਕ ਸਰਨ ਪਿਆ। ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਜਪ ਜਗਨਨਾਥੇ, ਗੁਰ ਉਪਦੇਸ ਹਰ ਨਾਮ ਧਿਆਇਓ। ਸਭ ਕਿਲ ਬਿਖ ਦੁਖ ਲਾਥੇ ਰਹਾਉ। ਰਸਨਾ ਏਕ ਜਸ ਗਾਏ ਨਾ ਸਾਕੈ, ਬਹੁ ਕੀਜੈ ਬਹੁ ਰਸਨਥੇ। ਬਾਰ ਬਾਰ ਖਿਨ ਪਲ ਸਭ ਗਾਵਹਿ, ਗੁਣ ਕਹਿ ਨਾ ਸਕਹਿ ਪ੍ਰਭ ਤੁਮੰਥੇ। ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ, ਹਮ ਲੋਚਹਿ ਪ੍ਰਭ ਦਿਖੰਥੇ। ਤੁਮ ਬੜ ਦਾਤੇ ਜੀ ਜੀਅਨ ਕੇ, ਤੁਮ ਜਾਣੋ ਹਮ ਬਿਰਥੇ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਕਹੋ ਤਿਨ ਕੋ ਕਿਆ ਦਿਨ ਥੇ। ਸਭ ਤਨ ਮਨ ਅਰਪਉ ਅਰਪ ਅਰਾਪਉ, ਕੋਈ ਮੇਲੈ ਪ੍ਰਭ ਮਿਲਥੇ। ਹਰ ਕੇ ਗੁਣ ਬਹੁਤ ਬਹੁਤ ਬਹੁ ਸੋਭਾ, ਹਮ ਤੁਛ ਕਰ ਕਰ ਬਰੰਥੇ। ਹਮਰੀ ਮਤ ਵਸਗਤ ਪ੍ਰਭ ਤੁਮਰੈ, ਜਨ ਨਾਨਕ ਕੇ ਪ੍ਰਭ ਸਮਰਥੇ।